ਜਦੋਂ ਅਸੀਂ ਆਨਲਾਈਨ ਬਿਜ਼ਨਸ ਸੁਣਦੇ ਹਾਂ ਜਾਂ ਵਰਕ ਫਰੋਮ ਹੋਮ ਸੁਣਦੇ ਹਾਂ, ਸਾਡੇ ਮਨ ਦੇ ਵਿੱਚ ਪਹਿਲਾ ਖਿਆਲ ਇਹੀ ਆਉਂਦਾ ਹੈ ਕਿ ਇਹ ਸਕੈਮ ਹੀ ਹੋਣਾ ਆ, ਜੋ ਕਿ ਨੋਰਮਲ ਗੱਲ ਆ, ਹਰ ਕਿਸੇ ਦੇ ਮਨ ਦੇ ਵਿੱਚ ਆਉਂਦਾ ਹੈ ਤੇ ਮੇਰੇ ਮਨ ਦੇ ਵਿੱਚ ਵੀ ਪਹਿਲਾਂ ਇਹੀ ਖਿਆਲ ਆਇਆ ਸੀ ਕਿਤੇ ਇਹ ਸਕੈਮ ਨਾ ਹੋਵੇ। ਪਰ ਇਹ ਬਿਜ਼ਨਸ ਦੇ ਵਿੱਚ ਦੇਖੋ, ਸ਼ੁਰੂ ਕਰਨ ਤੋਂ ਪਹਿਲਾਂ, ਇਨਵੈਸਟ ਕਰਨ ਤੋਂ ਪਹਿਲਾਂ ਤੁਹਾਨੂੰ ਫ੍ਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਆ। ਤਾਂ ਜੇ ਤੁਸੀਂ ਪਸੰਦ ਕਰਦੇ ਹੋ ਤੇ ਫਿਰ ਹੀ ਤੁਸੀਂ ਅੱਗੇ ਵਧਦੇ ਹੋ। ਜਿੱਦਾਂ ਇਹਦੇ ਵਿੱਚ 149 ਦਾ US dollar ਦਾ ਤੁਹਾਨੂੰ ਪਲਾਨ ਮਿਲਦਾ ਹੈ, ਜਿਹਦੇ ਵਿੱਚ ਵੀਡੀਓ ਬੇਸਡ ਟ੍ਰੇਨਿੰਗਸ ਹੁੰਦੀਆਂ, ਤਾਂ ਤੁਸੀਂ ਪੰਜਾਬੀ 'ਚ ਵੀ ਦੇਖ ਸਕਦੇ ਹੋ। ਤੇ ਜੇ ਤੁਹਾਨੂੰ ਲੱਗਦਾ ਆ ਕਿ ਤੁਸੀਂ ਇਹ ਕਰਨਾ ਚਾਹੁੰਦੇ ਹੋ ਬਿਜ਼ਨਸ, ਤੇ ਫਿਰ ਹੀ ਤੁਸੀਂ ਇਨਵੈਸਟ ਕਰਦੇ ਹੋ। ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ, ਤੁਸੀਂ ਨਹੀਂ ਕਰਨਾ ਚਾਹੁੰਦੇ, ਤੇ 149 ਜਿਹੜੇ ਹੁੰਦੇ ਆ ਤੁਹਾਡੇ ਰੀਫੰਡੇਬਲ ਹੁੰਦੇ ਆ, ਤੁਹਾਨੂੰ 30 ਦਿਨਾਂ ਦੇ ਵਿੱਚ ਵਿੱਚ ਮਨੀ ਰੀਫੰਡ ਹੋ ਜਾਂਦੀ ਆ। ਤੇ ਇਹਦੇ ਵਿੱਚ I think 2.5-3 ਘੰਟੇ ਦੀ ਵੀਡੀਓਜ਼ ਹੁੰਦੀਆਂ ਤੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। 12 ਮਿੰਟ ਦੀ, 15 ਮਿੰਟ ਦੀ, ਕੁਝ 7 ਮਿੰਟ ਦੀ, ਕੁਝ ਇੱਦਾਂ ਵੀਡੀਓਜ਼ ਹੁੰਦੀਆਂ, ਇਹ ਕੰਮ ਦੀਆਂ ਵੀਡੀਓਜ਼ ਬਿਜ਼ਨਸ ਦੀਆਂ। ਤਾਂ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ, ਤੁਸੀਂ ਇਹ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਇਹਦੇ ਵਿੱਚ ਲੱਗਦਾ ਹੈ ਕਿ ਵਧੀਆ ਪ੍ਰੋਫਿਟ ਤੁਸੀਂ ਲੈ ਸਕਦੇ ਹੋ, ਕਿੱਦਾਂ ਤੁਸੀਂ ਇਹਦੇ ਵਿੱਚ ਡਬਲ ਇਨਕਮ ਬਣਾ ਸਕਦੇ ਹੋ, ਤੇ ਤੁਸੀਂ ਫਿਰ ਇਹ ਜੁਆਇਨ ਕਰ ਸਕਦੇ ਹੋ। ਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਲਾਈਕ ਤੁਹਾਨੂੰ ਕੁਝ ਸਮਝ ਨਹੀਂ ਆਇਆ, ਪਰ ਹਾਂ, ਜਦੋਂ ਤੁਸੀਂ ਇਹ ਦੇਖਦੇ ਹੋ ਨਾ, ਵੀਡੀਓਜ਼ ਨੂੰ ਦੇਖਦੇ ਹੋ, ਤੁਹਾਡੇ ਕੁਝ ਕੁਐਸਚਨਸ ਹੈਗੇ ਨੇ, ਕੁਝ ਡਾਊਟ ਹੈਗੇ ਨੇ, ਤਾਂ ਤੁਸੀਂ ਇਹਨਾਂ ਨੂੰ ਕਲੀਅਰ ਕਰੋ ਤੇ ਇਹਨਾਂ ਨੂੰ ਸਾਡੇ ਕੋਲੋਂ ਪੁੱਛੋ। ਜੇ ਤੁਸੀਂ ਮੇਰੇ ਨਾਲ ਜੁਆਇਨ ਕਰੋਗੇ ਤਾਂ ਮੈਂ ਤੁਹਾਡੀ ਮੈਂਟਰ ਹੋਵਾਂਗੀ ਤੇ ਮੈਂ ਤੁਹਾਨੂੰ ਡੀਪਲੀ ਤੇ ਐਵਰੀ ਸਟੈਪ ਨੂੰ ਐਕਸਪਲੇਨ ਕਰਾਂਗੀ। ਤਾਂ ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਨਹੀਂ, ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ ਜਾਂ ਤੁਹਾਨੂੰ ਨਹੀਂ ਜੱਚ ਰਿਹਾ ਹੈਗਾ, ਸੂਟ ਨਹੀਂ ਕਰਦਾ, ਤੇ ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਆ। ਕੋਈ ਕੁਐਸਚਨ ਨਹੀਂ ਪੁੱਛਿਆ ਜਾਊਗਾ। ਲਾਈਕ ਆਫਟਰ ਤੁਸੀਂ ਸਾਰੀ ਆਪਣੀ ਜਦੋਂ ਵੈਰੀਫਿਕੇਸ਼ਨ ਕਰ ਲਈ ਤੇ ਫਿਰ ਵੀ ਤੁਹਾਨੂੰ ਲੱਗਦਾ ਕਿ ਨਹੀਂ ਵਧੀਆ ਹੈਗਾ, ਤੁਸੀਂ ਪੈਸੇ ਲੈ ਸਕਦੇ ਆ ਤੇ ਤੁਹਾਨੂੰ ਕੋਈ ਵੀ ਕੁਐਸਚਨ ਨਹੀਂ ਪੁੱਛਿਆ ਜਾਊਗਾ ਵੀ ਤੁਸੀਂ ਕਿਉਂ ਵਾਪਸ ਲੈ ਰਹੇ ਹੋ ਮਨੀ ਜਾਂ ਤੁਹਾਨੂੰ ਰੀਫੰਡ ਨਹੀਂ ਹੋਣੀ। ਇਹਦੇ ਵਿੱਚ ਇੱਦਾਂ ਦਾ ਕੁਝ ਨਹੀਂ ਹੈਗਾ। ਜੇ ਤੁਸੀਂ ਚਾਹੋ ਆਪਣੀ ਮਨੀ ਰੀਫੰਡ ਲੈ ਸਕਦੇ ਹੋ। ਪਰ ਇਹ ਅੱਜ ਕੱਲ੍ਹ ਜਿਹੜਾ ਆ ਡਿਜੀਟਲ ਜ਼ਮਾਨਾ ਚੱਲਦਾ ਆ ਤੇ AI ਜ਼ਮਾਨਾ ਚੱਲਦਾ ਆ, ਆਰਟੀਫਿਸ਼ੀਅਲ ਇੰਟੈਲੀਜੈਂਸ the. You know guys ਕਿ ਆਪਣਾ ਕਿੰਨਾ ਸਾਰੇ ਪਾਸੇ ਸੋਸ਼ਲ ਮੀਡੀਆ ਤੇ ਕਿਤੇ ਵੀ ਜਿਹੜਾ ਹੈਗਾ ਬਹੁਤ ਬੋਲਬਾਲਾ ਹੈਗਾ ਇਸ ਚੀਜ਼ ਦੇ ਬਾਰੇ। ਤੇ ਇਹੀ ਸਾਡਾ ਬਿਜ਼ਨਸ ਆ, ਅਸੀਂ AI ਦੇ ਨਾਲ ਹੀ ਆਪਣਾ ਐਡਵਰਟਾਈਜ਼ਮੈਂਟ ਦਾ ਬਿਜ਼ਨਸ ਕਰਦੇ ਹਾਂ। ਤਾਂ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕਿੱਦਾਂ ਮੈਂ ਇਹ ਘਰ ਤੋਂ ਰਹਿ ਕੇ ਬਿਜ਼ਨਸ ਕਰਦੀ ਹਾਂ, ਮਨੀ ਬਣਾ ਰਹੀ ਹਾਂ, ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਗਾਈਡ ਕਰਾਂਗੀ। ਤੇ 149 ਲਗਾਉਣ ਤੋਂ ਪਹਿਲਾਂ ਵੀ ਤੁਹਾਨੂੰ ਇੱਕ ਫ੍ਰੀ ਵੈਬੀਨਾਰ ਮਿਲਦਾ ਆ, ਉਹ ਤੁਹਾਨੂੰ ਪੰਜਾਬੀ ਤੇ ਇੰਗਲਿਸ਼ ਦੋਨਾਂ ਵਿੱਚ ਪ੍ਰੋਵਾਈਡ ਕਰਦੀ ਹਾਂ ਮੈਂ। ਤੇ ਜੇ ਤੁਸੀਂ ਚਾਹੋ ਤਾਂ ਮੇਰੇ ਕੋਲ ਤੁਸੀਂ ਉਹ ਫ੍ਰੀ ਵੈਬੀਨਾਰ ਦੇਖ ਸਕਦੇ ਹੋ। ਤੇ ਉਹ ਤੋਂ ਬਾਅਦ ਦਾ ਪਲਾਨ ਹੈਗਾ ਆ 149 ਦਾ। ਤੇ ਜੇ ਤੁਹਾਨੂੰ ਉਹ ਫ੍ਰੀ ਵੈਬੀਨਾਰ ਜਿਹੜਾ ਦੇਖ ਕੇ ਲੱਗਦਾ ਹੈ ਕਿ ਤੁਸੀਂ ਅੱਗੇ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਸੀਂ 149 ਜਿਹੜੇ ਆ ਇਨਵੈਸਟ ਕਰਦੇ ਹੋ। ਤੇ ਜੇ 149 ਇਨਵੈਸਟ ਕਰਨ ਤੋਂ ਬਾਅਦ ਵੀ ਤੁਸੀਂ ਸਾਰੀਆਂ ਵੀਡੀਓਜ਼ ਦੇਖ ਕੇ ਤੁਹਾਨੂੰ ਲੱਗਦਾ ਕਿ ਨਹੀਂ, ਤੁਸੀਂ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਆਪਣੀ ਉਹ ਮਨੀ ਰੀਫੰਡ ਲੈ ਸਕਦੇ ਆ ਸਾਡੇ ਕੋਲੋਂ। ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ, ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਗਾਈਡ ਕਰਾਂਗੀ ਕਿੱਦਾਂ ਤੁਸੀਂ ਆਪਣੇ ਘਰ ਤੋਂ ਰਹਿ ਕੇ ਇੱਦਾਂ ਮਨੀ ਬਣਾ ਸਕਦੇ ਹੋ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਦੇ ਹੋਏ। Thank you ਜੀ।